ਹਾਂ, ਮੈਂ ਤੁਹਾਨੂੰ ਨਾ ਕਿਹਾ ਸੀਗਾ ਸਵੇਰੇ ਵੀ ਵੀ ਗੱਲ ਕਰਨੀ ਸੀਗੀ।
ਮੈਂ ਵਿਹਲਾ ਹੀ ਆ, ਦੱਸੋ, ਆ ਜਾ ਹੁਣੇ ਆ ਜਾ।
ਹਾਂ, ਹੁਣ ਨਾ ਮੈਂ ਚੱਲਿਆ ਸੀਗਾ ਬੰਬੀ ਤੇ, ਤੇ ਤੁਸੀਂ ਉੱਥੇ ਆ ਜਿਓ। ਤੇ ਮੈਂ ਕਹਿੰਦਾ ਹਾਂ ਵੀ ਜੇ ਆਪਾਂ ਤੁਹਾਡੇ ਭਤੀਜੇ ਵੱਲੋਂ ਗੱਲ ਕਰ ਲਈਏ, ਜੋਬਨ ਵੱਲੋਂ।
ਕੋਈ ਗੱਲ ਨਹੀਂ, ਜਿੱਦਾਂ ਤੁਹਾਡਾ ਮਨ ਆ।
ਹੂੰ ਹਾਂਜੀ, ਬਿਲਕੁਲ ਬਿਲਕੁਲ।
ਰਿਸ਼ਤਾ ਤੇ ਭਾਜੀ ਤੁਹਾਡੇ ਮੂੰਹ ਨੂੰ ਹੋਣਾ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ।
ਅਸੀਂ ਕਹਿੰਦੇ ਵੀ ਚਲੋ ਨੇੜੇ ਆ ਤੇ ਆਪਣੇ ਪਰਿਵਾਰਾਂ ਦੇ ਵਿੱਚ ਆ, ਪਰਿਵਾਰ ਨੂੰ ਤਾਂ ਮੈਂ ਜਾਣਦਾ ਹੀ ਆ।
ਬਿਲਕੁਲ ਜੀ।
ਠੀਕ ਆ ਜੀ। ਬਾਕੀ ਇਹ ਆ ਵੀ ਰਿਸ਼ਤਾ ਚਲੋ ਕਰ ਵੀ ਲੈਂਦੇ ਆ, ਵਧੀਆ ਵਾ ਮੁੰਡਾ ਵੀ, ਪਰ ਇੱਕ ਗੱਲ ਜੇ ਬੇਨਤੀ ਆ ਵੀ ਡਿਮਾਂਡ ਨਹੀਂ ਜੇ ਕੋਈ ਪੂਰੀ ਕੀਤੀ ਜਾਣੀ।
ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਰੱਬ ਵੀ ਕਿਹੜਾ ਵੈਰ ਕੱਢਣ ਡਿਆ। ਜਿਹੜੀ ਸਕੀਮ ਲਾਉਂਦੇ ਆ ਉਹੋ ਹੀ ਫੇਲ ਹੁੰਦੀ ਜਾਣ ਡਈ ਆ। ਮੈਨੂੰ ਤੇ ਲੱਗਦਾ ਵਾ ਆ ਜਿਹੜੀ ਪੈਲੀ ਆ ਨਾ, ਉਹ ਸਾਡੇ ਹੱਥ ਵਿੱਚ ਨਹੀਂ ਆਉਣੀ, ਇਹਨਾਂ ਨੇ ਆਉਣ ਨਹੀਂ ਗੀ ਦੇਣੀ।
ਰਮਨ, ਤੂੰ ਇਹ ਗੱਲ ਛੱਡ ਦੇ, ਉਹ ਪੈਲੀ ਸਾਡੇ ਕੋਲ ਆਊਗੀ ਆਊਗੀ, ਘਬਰਾ ਨਾ, ਹੋਰ ਕੋਈ ਸਕੀਮ ਲਾ ਲੈਨੇ ਆ। ਚੱਲ ਜੇ ਕੁੜੀ ਦਾ ਉਹ ਕਰਾ ਦੇਣਗੇ, ਲਵਲੀ ਦਾ ਹੋਣਾ, ਕੋਠੇ ਪਾਉਣੇ।